ਦੇਖੋ ਸਰ, ਕਿੰਨੇ ਵਾਰੀ ਸਮਝਾ ਰਹੇ ਆ, ਰੋਜ਼ ਚਲਾਨ ਕੱਟ ਰਹੇ ਆ ਧੜਾ ਧੜ ਬਈ ਕੋਈ ਵੀ ਵਿਅਕਤੀ ਜਿਹੜਾ ਹੈ ਹੁਸ਼ਿਆਰਪੁਰ ਏਰੀਆ ਦੇ ਵਿੱਚ ਗੱਡੀ ਨੂੰ ਹੂਟਰ ਲਾ ਕੇ ਨਾ ਘੁਮਾਵੇ, ਨਾ ਘੁਮਾਵੇ। ਪਰ ਦੇਖੋ ਹੁਣ ਨਹੀਂ ਹਟ ਰਹੇ। ਸਾਨੂੰ ਬਾਰ-ਬਾਰ ਜਿਹੜੇ ਆ ਇੱਦਾਂ ਦੇ ਜਿਹੜੇ ਗਿਫਟ ਆ, ਇਹ ਪਬਲਿਕ ਨੂੰ ਦੇਣੇ ਪੈਂਦੇ ਆ ਵੀ ਤਾਂ ਜੋ ਸ਼ਹਿਰ ਦੇ ਵਿੱਚ ਕੋਈ ਜਿਹੜੀ ਟ੍ਰੈਫਿਕ ਰੂਲ ਹੈ ਉਹਦੀ ਵਾਇਲੇਸ਼ਨ ਨਾ ਕਰੇ। ਹੁਣ ਦੇਖੋ, ਪਬਲਿਕ ਜਿਹੜੀ ਹੈ ਇਸ ਕੰਮ ਦੇ ਵਿੱਚ 100% ਸਾਡੇ ਨਾਲ ਹੈ। ਉਹ ਸਾਨੂੰ ਇਨਫੋਰਮੇਸ਼ਨ ਦਿੰਦੇ ਆ ਬਜਰੀਆ ਟੈਲੀਫੋਨ, ਜਿਹਨਾਂ ਦਾ ਨਾਮ ਆਪਾਂ ਗੁਪਤ ਰੱਖਦੇ ਆ, ਵੀ ਇਹ ਗੱਡੀ ਜੀ ਹੂਟਰ ਲਾ ਕੇ ਘੁੰਮ ਰਹੀ ਹੈ, ਇਹ ਗੱਡੀ ਨੇ ਜਾਲੀਆਂ ਲਾਈਆਂ ਜੀ, ਇਹਦੀ ਨੰਬਰ ਪਲੇਟ ਹੈ ਨਹੀਂ ਜੀ, ਇਹ ਉਹ। ਤੇ ਇਸ ਕਰਕੇ ਪਲੀਜ਼ ਸਾਰੇ ਚੇਤੰਨ ਹੋ ਜਾਓ। ਹੁਣ ਇਹ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇਹ ਚੀਜ਼ ਨਹੀਂ ਚੱਲਣੀ। ਜਿੱਦਾਂ ਆਪ ਸਭ ਨੂੰ ਪਤਾ ਹੈ ਕਿ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ, ਐਸਐਸਪੀ ਹੁਸ਼ਿਆਰਪੁਰ ਜੀ ਨੇ, ਮੈਂ ਤੁਹਾਨੂੰ ਕਿੰਨਾ ਕੁ ਦੱਸ ਸਕਦਾ ਕਿ ਉਹਨਾਂ ਨੇ ਇਸ ਚੀਜ਼ ਤੇ ਸਖਤਾਈ ਖਰਚ ਕੀਤੀ ਹੈ, ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਹੁਣ ਬਾਰ-ਬਾਰ ਸਾਨੂੰ ਇਹ ਗਿਫਟ ਦੇ ਕੇ ਲੋਕਾਂ ਨੂੰ ਇਹ ਕਰਨਾ ਪੈ ਰਿਹਾ, ਇਸ ਚੀਜ਼ ਦੀ ਕਰਨੀ ਪੈ ਰਹੀ ਹੈ ਵੀ ਵੱਧ ਤੋਂ ਵੱਧ ਤੁਸੀਂ ਇਹ ਚੀਜ਼ ਜਿਹੜੀ ਹੈ ਸਾਡੇ ਨਾਲ ਰਲ ਕੇ ਰਹੋ ਤੇ ਜਿਹੜਾ ਟ੍ਰੈਫਿਕ ਰੂਲ ਹੈ ਉਹਦੀ ਪਾਲਣਾ ਕਰੋ ਪਲੀਜ਼। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਜਿਹਨਾਂ ਨੇ ਹੂਟਰ ਲਵਾਏ ਆ ਉਹ ਲਾਹ ਦਿਓ। ਫਿਰ ਤੁਸੀਂ ਕਹਿੰਦੇ ਹੋ ਕਿ ਸਾਡੇ ਬੱਚੇ ਨਹੀਂ ਮੰਨਦੇ, ਫਿਰ ਅਸੀਂ ਬੱਚਿਆਂ ਨੂੰ ਫਿਰ ਅਸੀਂ ਆਪ ਮਨਾਵਾਂਗੇ ਗਿਫਟ ਦੇ ਕੇ। Thank you.